Information birth and death channel ਵਿੱਚ ਆਪ ਦਾ ਹਾਰਦਿਕ ਸਵਾਗਤ ਹੈ ਜੀ। ਅੱਜ ਆਨਲਾਈਨ ਸਰਟੀਫਿਕੇਟ ਲੈਣ ਸੰਬੰਧੀ ਆਪਾਂ ਗੱਲਬਾਤ ਕਰਦੇ ਹਾਂ। ਪਹਿਲਾਂ ਆਫਲਾਈਨ ਸਰਟੀਫਿਕੇਟ, ਇਹ ਬਰਥ ਦਾ ਆਫਲਾਈਨ ਸਰਟੀਫਿਕੇਟ ਹੈ, ਇਹ ਮੌਤ ਦਾ ਆਫਲਾਈਨ ਸਰਟੀਫਿਕੇਟ। ਅੱਜ ਦੇ ਸਮੇਂ ਵਿੱਚ ਆਨਲਾਈਨ ਸਰਟੀਫਿਕੇਟ ਦੀ ਜ਼ਰੂਰਤ ਪੈਂਦੀ ਹੈ। ਉਸ ਨੂੰ ਆਨਲਾਈਨ ਕਰਵਾਉਣ ਦੇ ਲਈ ਸੇਵਾ ਕੇਂਦਰ ਵਿੱਚੋਂ ਇੱਕ ਫਾਈਲ ਮਿਲਦੀ ਹੈ, ਉਸ ਨੂੰ ਭਰ ਕੇ ਸੇਵਾ ਕੇਂਦਰ ਵਿੱਚ ਜਮ੍ਹਾਂ ਕਰਾਓ। ਇਸ ਤੋਂ ਬਾਅਦ ਹਫ਼ਤੇ 10 ਦਿਨਾਂ ਬਾਅਦ ਸਰਟੀਫਿਕੇਟ ਆਨਲਾਈਨ ਸਰਟੀਫਿਕੇਟ ਬਣ ਜਾਂਦਾ ਹੈ ਤੇ ਸੇਵਾ ਕੇਂਦਰ ਵਿੱਚ ਉਹ ਪ੍ਰਾਪਤ ਕੀਤਾ ਜਾਂਦਾ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਜਿੰਨਾ ਵੀ ਕੋਲੇ ਆਫਲਾਈਨ ਸਰਟੀਫਿਕੇਟ ਹੈ, ਉਹ ਸਮੇਂ ਸਿਰ ਆਨਲਾਈਨ ਕਰਵਾ ਲੈਣ। ਅੱਜ ਦੇ ਸਮੇਂ ਵਿੱਚ ਆਨਲਾਈਨ ਸਰਟੀਫਿਕੇਟ ਦੀ ਜ਼ਰੂਰਤ ਪੈਂਦੀ ਹੈ।